ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਮੁਹੱਬਤ ਕਰਨ ਵਾਲਿਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. Bikram Singh majithia ਇਸ ਵੇਲੇ ਸਭ ਤੋਂ ਵੱਧ ਨਿਸ਼ਾਨੇ ਤੇ ਨੇ, ਸਭ ਤੋਂ ਵੱਧ ਚਰਚਾ ਵਿੱਚ ਨੇ, ਸਭ ਤੋਂ ਵੱਧ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀ ਗ੍ਰਿਫਤਾਰੀ, ਉਹਨਾਂ ਦੀ ਕਥਿਤ ਤੌਰ ਤੇ ਨਸ਼ਿਆਂ ਵਿੱਚ ਭਾਈਵਾਲੀ ਤੇ ਕਥਿਤ ਤੌਰ ਤੇ ਸਾਰੀਆਂ ਅਦਾਇਗੀਆਂ ਨੂੰ ਲੈ ਕੇ Bikram Singh majithia ਨਿਸ਼ਾਨੇ ਤੇ ਆਏ ਹੋਏ ਨੇ। ਇਹ ਕੋਈ ਅੱਜ ਦੀ ਪੁਰਾਣੀ ਗੱਲ ਨਹੀਂ, ਤੁਹਾਡੇ ਨਾਲ ਥੋੜ੍ਹਾ ਜਿਹਾ ਤੁਹਾਡਾ ਧਿਆਨ ਆ ਜਿਹੜਾ ਉਹ ਪਿੱਛੇ ਲਿਜਾਣ ਦਾ ਯਤਨ ਕਰਦੇ ਹਾਂ। Bikram Singh majithia ਆਖਰ ਇਕੱਲੇ ਹੀ ਇਸ ਵੇਲੇ ਪੰਜਾਬ ਦੇ ਵਿੱਚ ਹਰ ਵਿਰੋਧੀ ਧਿਰ, ਆਪਣੀ ਧਿਰ ਅਤੇ ਬੇਗਾਨੀ ਧਿਰ ਸਭ ਦੇ ਨਿਸ਼ਾਨੇ ਤੇ ਕਿਉਂ ਨੇ? ਇੱਕ ਬਹੁਤ ਵੱਡਾ ਸਵਾਲ ਹੈ। ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਉਜਾੜ ਦਿੱਤਾ ਹੈ, ਪੰਜਾਬ ਵਿੱਚ ਚਿੱਟੇ ਵਰਗਾ ਨਸ਼ਾ ਲੈ ਕੇ ਆਂਦਾ ਹੈ ਤੇ ਪੰਜਾਬ ਵਿੱਚ ਚਿੱਟੇ ਦਾ ਵਪਾਰ ਹੈ ਜਿਹੜਾ ਵਧਿਆ ਫੁੱਲਿਆ, ਕਰੋੜਾਂ ਰੁਪਏ ਜਿਨ੍ਹਾਂ ਲੋਕਾਂ ਨੇ ਕਮਾਏ ਨੇ, ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਪਿੰਡਾਂ ਦੇ ਪਿੰਡ ਉਜਾੜ ਦਿੱਤੇ, ਪੰਜਾਬ ਦੀਆਂ ਮਾਵਾਂ ਦੇ ਕੁੱਖਾਂ ਸੁੰਨੀਆਂ ਕਰ ਦਿੱਤੀਆਂ, ਘਰ ਉਜਾੜ ਦਿੱਤੇ, ਪੈਲੀਆਂ ਵਿਕ ਗਈਆਂ, ਘਰ ਵਿਕ ਗਏ, ਸੜਕਾਂ ਤੇ ਆਈਆਂ ਮਾਵਾਂ ਦੀ ਜਿਹੜੀ ਕੂਕ ਪੁਕਾਰ ਆ ਉਹ ਸੁਣੀ ਨਹੀਂ ਜਾਂਦੀ, ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਪਰ ਇਕੱਲਾ Bikram Singh majithia ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਦੇ ਨਿਸ਼ਾਨੇ ਤੇ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਝਾਤ ਤੁਹਾਡੇ ਨਾਲ ਮੈਂ ਮਰਵਾਉਣ ਦਾ ਯਤਨ ਕਰਦਾ। ਤੁਹਾਡੇ ਸਾਰਿਆਂ ਦੇ ਯਾਦ ਹੋਵੇਗਾ, 2007 ਤੋਂ 17 ਤੱਕ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਨ। Bikram Singh majithia Badal ਸਾਹਿਬ ਦਾ ਸਕਾ ਸਾਲਾ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਕਿਉਂਕਿ ਕੁੜਮਾਚਾਰੀ ਹੈ ਵੱਡੇ ਬਾਦਲ ਸਾਹਿਬ। ਜਦੋਂ Bikram Singh majithia MLA ਬਣਦੇ ਨੇ, ਉਹ ਤੋਂ ਬਾਅਦ ਲਗਾਤਾਰ ਪੰਜਾਬ ਦੀ ਰਾਜਨੀਤੀ ਵਿੱਚ ਆਪਣੀ ਯੋਗਤਾ ਨਾਲ ਛਾ ਰਹੇ ਹੁੰਦੇ ਨੇ ਤੇ ਸਾਰਿਆਂ ਦੇ ਯਾਦ ਹੋਵੇਗਾ, ਹਾਸੇ ਮਜ਼ਾਕ ਵਿੱਚ ਕਿਤੇ ਨਾ ਕਿਤੇ ਪ੍ਰਕਾਸ਼ ਸਿੰਘ ਬਾਦਲ Bikram Singh majithia ਨੂੰ ਕਟਹਿਰੇ ਵਿੱਚ ਲਿਆ ਕੇ ਖੜ੍ਹਾ ਕਰ ਦਿੰਦੇ ਸਨ ਤੇ ਕਹਿੰਦੇ ਸਨ ਕਿ ਜੇਲ੍ਹਾਂ ਕੱਟ ਕੇ ਆਏ ਹਾਂ ਅਸੀਂ, ਇਹ ਉੱਦਾਂ ਹੀ ਆ ਗਏ, ਕਬਜ਼ਾ ਕਰਨ ਨੂੰ ਫਿਰਦੇ ਨੇ, ਇਹ ਆ ਉਹ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਿਸ਼ਾਨੇ ਤੇ ਰਹੇ ਨੇ ਸਭ ਤੋਂ ਵੱਧ Bikram Singh majithia। ਗਾਹੇ ਬਗਾਹੇ ਉਹਨਾਂ ਦੀ ਗੱਲ ਜ਼ਰੂਰ ਕਰਦੇ ਰਹਿੰਦੇ ਸਨ। ਅਪੁਸ਼ਟ ਸੂਚਨਾਵਾਂ ਨੇ ਜਿਨ੍ਹਾਂ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਪਰਿਵਾਰ ਵਿੱਚ ਬੈਠ ਕੇ ਵੀ ਉਹ ਇਹ ਗੱਲ ਆਖਿਆ ਕਰਦੇ ਸਨ ਕਿ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਸਰਪੰਚੀ ਤੋਂ ਅੱਗੇ ਨਹੀਂ ਜਾਣ ਦਿੱਤਾ ਤੇ ਤੁਸੀਂ ਅੱਜ ਕੱਲ੍ਹ ਆਪਣੇ ਰਿਸ਼ਤੇਦਾਰਾਂ ਨੂੰ ਬਹੁਤ ਸਿਰ ਚੜ੍ਹਾਇਆ ਹੈ। ਇੱਦਾਂ ਦੀਆਂ ਗੱਲਾਂ। ਮੰਤਰੀ ਬਣਦੇ ਨੇ, ਆਪਣੀ ਯੋਗਤਾ ਦੇ ਆਧਾਰ ਤੇ ਉਹ ਪੰਜਾਬ ਦੀ ਰਾਜਨੀਤੀ ਵਿੱਚ ਛਾ ਜਾਂਦੇ ਨੇ। ਇਸ ਤੋਂ ਅੱਗੇ ਚੱਲੀਏ, ਜਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ, ਹੁਣ ਦੁਨੀਆ ਤੇ ਨਹੀਂ ਰਹੇ, ਉਹਨਾਂ Bikram Singh majithia ਦੇ ਖਿਲਾਫ ਇੱਕ ਤਰ੍ਹਾਂ ਦਾ ਨੈਰੇਟਿਵ ਸਿਰਜ ਕੇ ਉਹਨੂੰ ਅੱਗੇ ਤੋਰਨ ਦਾ ਯਤਨ ਕੀਤਾ। ਉਸ ਤੋਂ ਅੱਗੇ ਆਈਏ, ਉਸ ਤੋਂ ਅੱਗੇ ਸਰਕਾਰ ਨਹੀਂ ਰਹੀ। ਸਰਕਾਰ ਦੇ ਵਿੱਚ ਆਉਣ ਲਈ ਕਾਂਗਰਸ ਪਾਰਟੀ ਜਦੋਂ ਪਰ ਤੋਲ ਸੀ, ਕੈਪਟਨ ਅਮਰਿੰਦਰ ਸਿੰਘ Bikram Singh majithia ਦੇ ਖਿਲਾਫ ਅਕਸਰ ਹਮਲਾਵਰ ਹੁੰਦੇ ਤੁਸੀਂ ਵੇਖੇ ਹੋਣਗੇ, ਹੱਥ ਦੇ ਵਿੱਚ ਗੁਟਕਾ ਫੜ ਕੇ ਸਹੁੰ ਖਾਂਦੇ ਦੇਖੇ ਗਏ ਹੋਣਗੇ। ਤੇ ਕਾਂਗਰਸ ਪਾਰਟੀ ਦਾ ਹਰ ਆਗੂ majithia, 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 ਕਿਉਂਕਿ 10 ਸਾਲ ਸੱਤਾ ਅਕਾਲੀ ਦਲ ਕੋਲ ਰਹੀ ਸੀ ਤੇ Bikram Singh majithia ਦੀ ਯੋਗਤਾ ਸਿਰ ਚੜ੍ਹ ਕੇ ਬੋਲਦੀ ਸੀ। ਇਸ ਦੌਰਾਨ ਪੰਜਾਬ ਦੇ ਵਿੱਚ ਨਸ਼ਾ ਬਹੁਤ ਆਇਆ, ਪੰਜਾਬ ਦੇ ਵਿੱਚ ਨਸ਼ੇ ਨਾਲ ਬਰਬਾਦੀ ਬਹੁਤ ਹੋਈ। ਤੁਹਾਡੇ ਸਾਰਿਆਂ ਦੇ ਯਾਦ ਹੋਵੇਗਾ ਜਦੋਂ ਰਾਹੁਲ ਗਾਂਧੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਆਏ ਸਨ ਤੇ ਉਹਨਾਂ ਇੱਕ ਵਾਰ ਪੰਜਾਬ ਵਿੱਚ ਚਿੱਟੇ ਦੀ ਜਾਂ ਨਸ਼ੇ ਦੀ ਗੱਲ ਕੀਤੀ ਸੀ ਨੌਜਵਾਨਾਂ ਦੀ, ਤੇ ਵਿਰੋਧੀ ਧਿਰ ਨੂੰ ਬਹੁਤ ਮਿਰਚਾਂ ਲੱਗੀਆਂ ਸਨ, ਪਰੰਤੂ ਉਹ ਗੱਲਬਾਤ ਵਿੱਚ ਕਿੰਨੀ ਕੁ ਸੱਚ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਆਪਾਂ ਇਸ ਤੋਂ ਅੱਗੇ ਆਈਏ। ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਨੇ। ਉਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਵਾਂਝੀ ਹੋ ਗਈ ਸੀ, ਪਰ ਤੋਲ ਰਹੀ ਸੀ ਸੱਤਾ ਵਿੱਚ ਆਉਣ ਵਾਸਤੇ, ਰਹਿ ਗਿਆ ਸੀ ਕੰਮ। ਉਦੋਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਹਰ ਇਕੱਠ ਵਿੱਚ ਬੋਲਦੇ ਸਨ, ਪੰਜਾਬ ਮੇਂ ਨਸ਼ੇ ਕਾ ਤਸਕਰ ਕੌਣ ਹੈ? ਤੇ ਲੋਕੀ ਕਹਿੰਦੇ ਸਨ, ਵਲੰਟੀਅਰ ਕਹਿੰਦੇ ਸਨ, Bikram Singh majithia। Punjab ਮੇਂ ਨਸ਼ਾ ਕੌਣ ਵਿਕਵਾਤਾ ਹੈ? Bikram Singh majithia। Punjab ਵਿੱਚ ਪੋਸਟਰ, ਪੰਜਾਬ ਵਿੱਚ ਹੋਰਡਿੰਗਜ਼ Bikram Singh majithia ਸਭ ਦੇ ਨਿਸ਼ਾਨੇ ਤੇ ਰਹੇ। ਜਦੋਂ ਸਭ ਦੇ ਨਿਸ਼ਾਨੇ ਤੇ Bikram Singh majithia ਰਹਿੰਦੇ ਨੇ, ਫਿਰ 5 ਸਾਲ ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ ਰਹੀ। ਉਹਨਾਂ ਨੇ 5 ਸਾਲ ਫਿਰ Bikram Singh majithia ਨੂੰ ਪੂਰਾ ਨਿਸ਼ਾਨੇ ਤੇ ਲਿਆ ਲਗਾਤਾਰ। ਤੇ Bikram Singh majithia ਨੇ ਆਪਣੇ ਖਿਲਾਫ ਐਸੇ ਸ਼ਬਦ ਬੋਲਣ ਵਾਲਿਆਂ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ ਹੈ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਇੱਕ ਹਲਫਨਾਮਾ ਅਦਾਲਤ ਵਿੱਚ ਦਿੱਤਾ ਹੈ ਤੇ ਇੱਕ ਆਮ ਆਦਮੀ ਪਾਰਟੀ ਦੇ ਲੈਟਰ ਪੈਡ ਤੇ ਲਿਖ ਕੇ ਅਰਵਿੰਦ ਕੇਜਰੀਵਾਲ ਜੀ ਹੋਰਾਂ ਨੇ Bikram Singh majithia ਤੋਂ ਗਲਤੀ ਮੰਨੀ ਕਿ ਇਹ ਇੱਕ ਸਿਆਸੀ ਢਕਵੰਜ ਸੀ, ਸਿਆਸਤ ਦੇ ਵਿੱਚ ਐਸਾ ਕੁਝ ਹੁੰਦਾ ਹੈ, ਤੇ ਉਹਨਾਂ ਮੁਆਫੀ ਮੰਗ ਕੇ ਇਸ ਕੇਸ ਨੂੰ Bikram Singh majithia ਨੇ ਰਫਾ ਦਫਾ ਕਰ ਦਿੱਤਾ, ਖਤਮ ਕਰ ਦਿੱਤਾ। ਇਸ ਤੋਂ ਅੱਗੇ ਗੱਲ ਫਿਰ ਚੱਲਦੀ ਆ, ਸੱਤਾ ਕਾਂਗਰਸ ਪਾਰਟੀ ਕੋਲ ਹੈ। ਅਮਰਿੰਦਰ ਸਿੰਘ ਨੇ ਭਾਵੇਂ ਕੋਈ ਕਾਰਵਾਈ ਨਹੀਂ ਕੀਤੀ, ਪਰ ਕੇਸ ਸੁਲਝਦਾ ਰਿਹਾ। ਡਰੱਗ ਤਸਕਰ ਜਿਹੜੇ ਕਿ ਜੇਲ੍ਹ ਕੱਟ ਕੇ ਬਾਹਰ ਆ ਚੁੱਕੇ ਨੇ, ਜਗਦੀਸ਼ ਭੋਲਾ ਨੇ ਮੋਹਾਲੀ ਵਿੱਚ ਇੱਕ ਗੱਲ ਆਖ ਦਿੱਤੀ ਸੀ ਕਿ ਡਰੱਗ ਵਿੱਚ ਕਥਿਤ ਤੌਰ ਤੇ Bikram Singh majithia ਉਹਦੇ ਵਿੱਚ ਭਾਈਵਾਲ ਸੀ। 600 ਕਰੋੜ ਦੀ ਡਰੱਗ ਮਨੀ ਵਿੱਚ ਕਿਤੇ ਨਾ ਕਿਤੇ ਨਾਂ ਸੀ ਜਿਹੜਾ ਉਹ ਵੀ ਉਹਨਾਂ ਲਿਆ। Bikram Singh majithia ਫਿਰ ਨਿਸ਼ਾਨੇ ਤੇ ਆ ਗਏ ਤੇ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਦੌਰਾਨ Bikram Singh majithia ਦੇ ਖਿਲਾਫ ਇੱਕ ਮਾਮਲਾ ਦਰਜ ਕੀਤਾ ਗਿਆ। ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੇਲ੍ਹ ਭੇਜਿਆ ਗਿਆ। Bikram Singh majithia ਉਸ ਦੌਰ ਦੀ ਚੋਣ ਨਾ ਲੜ ਸਕੇ ਤੇ ਚੋਣ ਨਾ ਲੜਨ ਕਰਕੇ ਉਹਨਾਂ ਦੀ ਪਤਨੀ ਨੇ ਚੋਣ ਲੜੀ ਮਜੀਠਾ ਹਲਕੇ ਤੇ ਉਹ ਜਿੱਤ ਗਏ ਸਨ। ਤੇ Bikram Singh majithia ਉਸ ਚੋਣ ਦੇ ਵਿੱਚ ਵੀ ਸਾਰਿਆਂ ਦੇ ਨਿਸ਼ਾਨੇ ਤੇ, ਆਮ ਆਦਮੀ ਪਾਰਟੀ ਅਤੇ ਪੰਜਾਬ ਵਿੱਚ ਸੱਤਾ ਦਾ ਆਨੰਦ ਮਾਣਨ ਵਾਲੀ ਆਮ ਆਦਮੀ ਪਾਰਟੀ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਵੀ ਨਿਸ਼ਾਨੇ ਤੇ ਰਹੇ। ਤੇ ਕਾਂਗਰਸ ਪਾਰਟੀ ਦੀ ਲਾਸਟ 3 ਮਹੀਨਿਆਂ ਦੀ ਕਾਰਗੁਜ਼ਾਰੀ ਦੌਰਾਨ ਚਰਨਜੀਤ ਸਿੰਘ ਚੰਨੀ ਨੇ ਉਹਨਾਂ ਨੂੰ ਜੇਲ੍ਹ ਵਿੱਚ ਦਿੱਤਾ।
ਪਰੰਤੂ ਉਹਦਾ ਲਾਹਾ ਸੀ ਜਿਹੜਾ ਉਹ ਬਹੁਤਾ ਮਿਲ ਨਾ ਸਕਿਆ ਤੇ ਆਮ ਆਦਮੀ ਪਾਰਟੀ ਸੱਤਾ ਵਿੱਚ ਆ ਗਈ। ਸੱਤਾ ਵਿੱਚ ਆਉਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਅਤੇ Bikram Singh majithia ਵਿੱਚ ਲਗਾਤਾਰ ਟਕਰਾਅ ਹੁੰਦਾ ਗਿਆ। Bikram Singh majithia ਹਰ ਮਸਲੇ ਤੇ ਸਰਕਾਰ ਨੂੰ ਘੇਰਦੇ ਗਏ ਤੇ ਸਰਕਾਰ ਵੱਲੋਂ ਲਗਾਤਾਰ ਸਿੱਟਾਂ ਬਣਾਈਆਂ ਗਈਆਂ, ਮਾਮਲੇ ਹਾਈ ਕੋਰਟ ਵਿੱਚ, ਸਿੱਟਾਂ 'ਚ, ਇੱਥੋਂ ਤੱਕ ਕਿ ਪੰਜਾਬ ਕਾਂਗਰਸ ਵੱਲੋਂ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀ ਜ਼ਮਾਨਤ ਰੱਦ ਕਰਾਉਣ ਲਈ ਹਾਈ ਕੋਰਟ ਤੱਕ ਪਹੁੰਚ ਕੀਤੀ ਗਈ, ਪਰ ਐਸਾ ਨਾ ਹੋ ਸਕਿਆ। ਫਿਰ ਵੀ majithia, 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 majithia ਹੋਈ ਗਈ ਹੈ। ਉਸ ਤੋਂ ਬਾਅਦ ਹੁਣ ਲੰਮੇ ਸਮੇਂ ਤੋਂ ਜਿਸ ਤਰ੍ਹਾਂ ਹਮਲਾਵਰ ਹੋਏ ਸਨ Bikram Singh majithia ਤੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਧਰਾਤਲ ਵੱਲ ਜਾ ਰਿਹਾ ਸੀ ਤੇ ਪੰਜਾਬ ਦੇ ਵਿੱਚ ਇੱਕੋ ਇੱਕ ਆਗੂ Bikram Singh majithia, ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰੋਧੀ ਧਿਰ ਦੇ ਨੇਤਾ ਦਾ ਇੱਕ ਤਰ੍ਹਾਂ ਨਾਲ ਵਿਰੋਧੀ ਧਿਰ ਵਾਲਾ ਰੋਲ ਸੀ ਜਿਹੜਾ ਉਹ ਅਦਾ ਕਰ ਰਹੇ ਸੀ, ਤੇ ਇਸ ਵੇਲੇ ਅਕਾਲੀ ਦਲ ਵੀ ਤੇ ਕਾਂਗਰਸ ਦੋਨਾਂ ਪਾਰਟੀਆਂ ਦੇ ਨਿਸ਼ਾਨੇ ਤੇ Bikram Singh majithia ਫੇਰ ਸਨ। ਹੁਣ 2012 ਤੋਂ ਕੇਸ ਸ਼ੁਰੂ ਹੁੰਦੇ ਨੇ, 21 'ਚ ਚੰਨੀ ਦੀ ਸਰਕਾਰ ਹੁੰਦੀ, 21 ਤੋਂ ਬਾਅਦ 3, 3.5 ਸਾਲ ਇਸ ਸਰਕਾਰ ਦੇ ਗੁਜ਼ਰ ਗਏ, ਲਗਾਤਾਰ ਸਿੱਟਾਂ, ਲਗਾਤਾਰ ਜੇ ਚੱਲਦਾ ਰਿਹਾ, ਉਹ ਚੱਲਦਾ ਰਿਹਾ, ਪਰ Bikram Singh majithia ਦੇ ਖਿਲਾਫ ਨਸ਼ੇ ਵਾਲੇ ਮਾਮਲੇ ਵਿੱਚ ਸਰਕਾਰ ਸਿੱਟਾਂ ਬਣਾਈਆਂ, ਬਹੁਤ ਕੁਝ ਕੀਤਾ, ਉਸ ਹੱਦ ਦਰਜੇ ਤੱਕ ਨਹੀਂ ਪੁੱਜ ਸਕੇ ਕਾਨੂੰਨੀ ਤੌਰ ਤੇ ਜਿੱਥੇ ਤੱਕ ਸਰਕਾਰ ਪੁੱਜਣਾ ਚਾਹੁੰਦੀ ਸੀ। ਤੇ ਹੁਣ ਅਚਾਨਕ ਵਿਜੀਲੈਂਸ ਵੱਲੋਂ ਕੱਲ੍ਹ ਉਹਨਾਂ ਦੇ ਘਰ ਵਿੱਚ ਰੇਡ ਕਰ ਦਿੱਤੀ ਗਈ ਹੈ ਤੇ ਉਸੇ ਰਾਤ ਉਹਨਾਂ ਨੂੰ ਜਦੋਂ ਉਸੇ ਸਵੇਰ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਪਰਚਾ ਦਰਜ ਕਰਨ ਤੋਂ ਬਾਅਦ ਘਰ ਦੇ ਵਿੱਚ ਜੋ ਡਰਾਮਾ ਹੋਇਆ ਤੁਸੀਂ ਸਾਰਿਆਂ ਨੂੰ ਤੁਹਾਨੂੰ ਪਤਾ ਹੈ ਤੇ majithia ਵੱਲੋਂ ਕਿਸ ਤਰ੍ਹਾਂ ਫੇਰ ਮੁੱਛਾਂ ਚਾੜ੍ਹੀ ਗਈਆਂ, ਫਿਰ ਬਹੁਤ ਕੁਝ ਕੀਤਾ ਗਿਆ ਤੇ ਫਿਰ ਵਿਜੀਲੈਂਸ ਉਹਨਾਂ ਨੂੰ ਨਾਲ ਲੈ ਗਈ ਤੇ ਉਹਨਾਂ ਨੂੰ ਅੱਜ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅੱਜ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਵਿੱਚ ਪੇਸ਼ ਕਰਨ ਤੋਂ 2 ਤਰੀਕ ਤੱਕ ਉਹਨਾਂ ਦਾ ਰਿਮਾਂਡ ਮਿਲਿਆ ਤੇ ਹੁਣ Bikram Singh majithia vigilance ਦੇ ਰਿਮਾਂਡ ਤੇ ਨੇ। ਹੁਣ ਸਵਾਲ ਇਹ ਹੈ ਕਿ ਕੀ ਇਕੱਲੇ Bikram Singh majithia ਨੇ ਕਥਿਤ ਤੌਰ ਤੇ, ਜੇ ਤੁਸੀਂ ਸੋਚਦੇ ਹੋ, ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਇੰਨਾ ਉਜਾੜਾ ਕੀਤਾ ਹੈ, ਜਿਨ੍ਹਾਂ ਨੇ ਕੀਤਾ ਹੈ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਅਸੀਂ ਫੇਰ ਇਹ ਗੱਲ ਕਹਿੰਦੇ ਹਾਂ ਜੀ, ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਵੀ ਚਲਾ ਰਹੀ ਹੈ, ਬੜਾ ਕੁਝ ਕਰ ਰਹੀ ਹੈ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਕੀ ਇਕੱਲੇ Bikram Singh majithia ਇਸ ਮਾਮਲੇ ਵਿੱਚ ਨੇ ਜਾਂ ਨਹੀਂ? ਜੇ ਹਨ ਤਾਂ ਪਿਛਲੇ 20 ਸਾਲਾਂ ਤੋਂ majithia majithia ਹੋਈ ਪਈ ਹੈ, ਕਿਤੇ ਹਾਲੇ ਤੱਕ ਤਾਂ ਇਹ ਸਿੱਧ ਨਹੀਂ ਹੋ ਸਕਿਆ। ਪਿਛਲੇ 2012 ਤੋਂ 12 ਸਾਲ ਹੋ ਗਏ, ਹਾਲੇ ਉਹ ਵੀ ਮਾਮਲਾ ਵਿਚਕਾਰ ਹੀ ਲਮਕਦਾ ਹੈ। 2021 ਵਾਲਾ ਮਾਮਲਾ ਵਿਚਕਾਰ ਲਮਕਦਾ ਹੈ। ਹੁਣ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ Bikram Singh majithia ਦਾ ਸਾਹਮਣੇ ਆਇਆ। ਉਹਨਾਂ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੇ, ਉਹਨਾਂ ਦੀਆਂ ਕੰਪਨੀਆਂ ਦੇ ਵਿੱਚੋਂ ਮੈਨੂੰ ਲੱਗਦਾ ਕਿ 136 ਕਰੋੜ ਰੁਪਇਆ ਇੱਕ ਤੇ 161 ਕਰੋੜ ਰੁਪਇਆ ਮੈਨੂੰ ਲੱਗਦਾ ਇੱਕ ਹੈ ਕਿ ਜਿਹਦੇ ਬਾਰੇ ਆਖਿਆ ਜਾਂਦਾ ਕਿ ਨਜਾਇਜ਼ ਢੰਗ ਨਾਲ ਉਹ ਖਾਤਿਆਂ 'ਚ ਵਿੱਚ ਪਏ ਨੇ ਜਾਂ ਕੁਝ ਵਿਦੇਸ਼ੀ ਫੰਡ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ ਰਿਕਾਰਡ ਕੇ। ਤੇ ਮੁੱਖ ਮੰਤਰੀ ਸਾਹਿਬ ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ ਕਿ majithia ਕੋਲੋਂ 30 ਮੋਬਾਈਲ, ਲੈਪਟਾਪ ਤੇ ਡਾਇਰੀਆਂ, ਹੋਰ ਲੋੜੀਂਦਾ ਸਮਾਨ ਆ ਜਿਹੜਾ ਉਹ ਉਹਨਾਂ ਦੇ ਕੋਲੋਂ ਮਿਲਿਆ। ਤੇ ਪੰਜਾਬ ਸਰਕਾਰ, ਦਾਅਵਾ ਕੀਤਾ ਮੁੱਖ ਮੰਤਰੀ ਪੰਜਾਬ ਨੇ ਕਿ ਬਹੁਤ ਵੱਡਾ ਸੱਚ ਸਾਹਮਣੇ ਆਵੇਗਾ। ਇੰਨੇ ਕਰੋੜਾਂ ਰੁਪਏ ਕਿਵੇਂ ਖਾਤਿਆਂ 'ਚ ਪਏ, ਕਿਵੇਂ ਆਏ, ਕਿਵੇਂ ਗਏ, ਇਹ ਸਾਰਾ ਕੁਝ ਜਿਸ ਤਰ੍ਹਾਂ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ, ਇਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਸਭ ਤੋਂ ਵੱਧ ਜਿਹੜਾ ਸਵਾਲ ਹੈ ਇਸ ਵੇਲੇ ਕਿ ਇਕੱਲਾ Bikram Singh majithia ਜਿਹੜਾ ਇਸ ਵੇਲੇ ਸਭ ਤੋਂ ਵੱਧ ਪੰਜਾਬ ਵਿੱਚ ਵੱਡਾ ਮੁੱਦਾ ਬਣਿਆ ਹੈ। ਪਿਆਰੇ ਮਿੱਤਰੋ, ਐਸੀ ਵੀ ਗੱਲ ਨਹੀਂ ਹੁੰਦੀ, ਐਸੀ ਗੱਲ ਹੋ ਵੀ ਸਕਦੀ ਹੈ। ਦੋਨੋਂ ਗੱਲਾਂ। ਇਸ ਮਸਲੇ ਦੇ ਪਿੱਛੇ ਕਿੱਡੀਆਂ ਵੱਡੀਆਂ ਵੱਡੀਆਂ ਗੱਲਾਂ ਤੇ ਮੁੱਦੇ ਪੰਜਾਬ ਦੇ ਛੁਪੇ ਹੋਏ ਨੇ। ਪੰਜਾਬ ਦੇ ਵਿੱਚ ਬਹੁਤ ਸਾਰੇ ਗਲਾਡਾ ਗਮਾਡਾ ਸਭ ਕੁਝ ਖਤਮ ਕਰ ਦਿੱਤਾ ਗਿਆ, ਚੀਫ ਸੈਕਟਰੀ ਨੂੰ ਪਾਵਰਾਂ ਦੇ ਦਿੱਤੀਆਂ ਗਈਆਂ, ਉਹ ਮੁੱਦਾ ਕਿੱਥੇ ਚਲਾ ਗਿਆ? ਉਹ ਰੁਲ ਗਿਆ। ਤੇ ਅਰਵਿੰਦ ਕੇਜਰੀਵਾਲ ਜੀ ਨੇ ਰਾਜ ਸਭਾ ਮੈਂਬਰ ਵਜੋਂ ਪੰਜਾਬ ਤੋਂ ਜਾਣਾ ਸੀ, ਉਹ ਖਤਮ ਹੋ ਗਿਆ। ਪੰਜਾਬ ਦੇ ਵਿੱਚ ਬਹੁਤ ਸਾਰੇ ਬਾਹਰਲੇ ਲੋਕ ਆ ਕੇ ਜਿਸ ਤਰ੍ਹਾਂ ਚਰਚਾਵਾਂ, ਵਿਰੋਧ ਹੋ ਰਿਹਾ, ਉਹ ਸਾਰਾ ਕੁਝ ਵਿੱਚ ਰੁਲ ਗਿਆ। ਇਕੱਲੇ ਮਜੀਠੀਏ ਦੇ ਪਿੱਛੇ, ਅੱਜ ਮਜੀਠੀਏ ਦੇ ਇਸ ਮਸਲੇ ਦੇ ਪਿੱਛੇ ਭਾਖੜਾ ਬਿਆਸ ਮੈਨੇਜਮੈਂਟ ਦਾ ਮੁੱਦਾ ਵੀ ਰੁਲ ਗਿਆ ਹੈ, ਪੰਜਾਬ ਸਿਰ ਚੜ੍ਹਿਆ ਕਰਜ਼ਾ ਵੀ ਰੁਲ ਗਿਆ, ਬਹੁਤ ਕੁਝ ਹੋਇਆ। ਅਸੀਂ ਇਸ ਗੱਲ ਲਈ ਫਿਰ ਕਹਿੰਦੇ ਹਾਂ ਕਿ ਸਰਕਾਰ ਨੂੰ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ, ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਵਿੱਚ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ। ਪਰ ਜਦੋਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਅਸੀਂ ਸੁਣ ਰਹੇ ਸੀ, ਉਹ ਕਹਿੰਦੇ ਸੀ ਕਿ ਮਜੀਠੀਆ ਨਾਲ ਮੁਲਾਕਾਤ ਵੀ ਕਰਾਂਗਾ ਤੇ ਮਜੀਠੀਆ ਦੇ ਹੱਕ ਵਿੱਚ ਖੜਾਂਗਾ ਵੀ, ਇਹ ਮਨੁੱਖੀ ਅਧਿਕਾਰਾਂ ਦਾ ਮਾਮਲਾ ਹੈ। ਸੋ ਐਸੇ ਹਾਲਾਤਾਂ ਵਿੱਚ ਪੰਜਾਬ ਦੀ ਰਾਜਨੀਤੀ ਹੈ ਜਿਹੜੀ ਉਹ ਬਹੁਤ ਦਿਲਚਸਪ ਦੌਰ ਵਿੱਚ, ਇੱਕ ਤਲਖ ਮਾਹੌਲ ਵਿੱਚ ਸ਼ਾਮਲ ਹੋ ਗਈ ਹੈ ਤੇ ਇਹ ਤਲਖ ਮਾਹੌਲ ਪੰਜਾਬ ਦਾ ਕੁਝ ਨਹੀਂ ਸੰਵਾਰੇਗਾ। ਜੇ ਪੰਜਾਬ ਨੂੰ ਕਿਸੇ ਪਾਸੇ, ਪੰਜਾਬ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਜਾਂ ਪੰਜਾਬ ਨੂੰ ਭ੍ਰਿਸ਼ਟਾਚਾਰੀਆਂ ਦੇ ਤੌਰ ਤੇ, ਜੇ ਪੰਜਾਬ ਨੂੰ ਭ੍ਰਿਸ਼ਟਾਚਾਰ ਵਿੱਚੋਂ ਕੱਢਣਾ ਹੈ, ਤੇ ਇਹ ਮਾਮਲੇ ਪੰਜਾਬ ਦੇ ਸਿਰਫ ਧਿਆਨ ਹਟਾ ਸਕਦੇ ਨੇ, ਪੰਜਾਬ ਦਾ ਕੁਝ ਸੰਵਾਰ ਨਹੀਂ ਸਕਦੇ। ਹਾਂ, ਯੋਗ ਵਿਅਕਤੀਆਂ ਦੇ ਖਿਲਾਫ ਜੇ ਮਜੀਠੀਆ ਦੋਸ਼ੀ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਪਰ ਇਹਦੇ ਪਿੱਛੇ ਅਸਲ ਮੁੱਦੇ ਨੇ ਜਿਹੜੇ ਕਿਤੇ ਉਹ ਨਾ ਗੁਆਚ ਜਾਣ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।